ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ ਗਿਆਰਾਂ ਅਥਰੂ। ਅਥਰੂ ਨਿਬੰਧ ਦਾ ਅੱਜ ਅਸੀਂ ਕਰਾਂਗੇ ਸਾਰ, ਜਿਹੜਾ ਕਿ ਇਸ ਤਰ੍ਹਾਂ ਹੈ। ਪੜ੍ਹਦੇ ਹਾਂ। ਅਥਰੂ ਬਲਰਾਜ ਸਾਹਨੀ ਦਾ ਲਿਖਿਆ ਹੋਇਆ ਇੱਕ ਸੰਸਮਰਨ ਲੇਖ ਹੈ। ਸੰਸਮਰਨ ਦਾ ਮਤਲਬ ਹੈ ਅਭੁੱਲ ਯਾਦ ਜਾਂ ਸਵੈ ਯਾਦ, ਜਿਹੜੀ ਕਿ ਲੇਖਕ ਨੂੰ ਕਦੇ ਨਹੀਂ ਭੁੱਲਦੀ, ਠੀਕ ਹੈ। ਇਸ ਲੇਖ ਵਿੱਚ ਇੱਕ ਗਰੀਬ ਮੁੰਡੇ ਨੂੰ ਦੇਖ ਕੇ ਉਸ ਦੇ ਚਰਿੱਤਰ ਪ੍ਰਤੀ ਲੇਖਕ ਦੇ ਮਨ ਵਿੱਚ ਭੈੜੇ ਵਿਚਾਰ ਪੈਦਾ ਹੁੰਦੇ ਹਨ। ਕਹਿਣ ਦਾ ਭਾਵ ਹੈ, ਜਦੋਂ ਉਹਨੇ ਵੇਖਿਆ ਮੁੰਡੇ ਨੂੰ ਤੇ ਉਹਦੇ ਬਾਰੇ ਗਲਤ ਵਿਚਾਰ ਕਰਦਾ ਆਪਣੇ ਮਨ 'ਚ ਕਿ ਇਹ ਮੰਗਤਾ ਹੈ, ਲੋਕਾਂ ਨੂੰ ਆਦਤ ਹੈਗੀ ਹੈ ਪੈਸੇ ਮੰਗਣ ਦੀ, ਜਦੋਂ ਵੀ ਕਿਸੇ ਰਿਚ ਪਰਸਨ ਨੂੰ ਵੇਖਦੇ ਤੇ ਗਰੀਬ ਲੋਕ ਪੈਸੇ ਮੰਗਣ ਲੱਗ ਪੈਂਦੇ ਨੇ। ਇਹੋ ਜਿਹੇ ਵਿਚਾਰ ਲੇਖਕ ਦੇ ਮਨ ਵਿੱਚ ਆਉਂਦੇ ਨੇ। ਪਰ ਮਗਰੋਂ ਉਹ ਉਸ ਮੁੰਡੇ ਨੂੰ ਉੱਚੇ ਗੁਣਾਂ ਨਾਲ ਭਰਪੂਰ ਤੇ ਉੱਚ ਚਰਿੱਤਰ ਵਾਲਾ ਦੇਖ ਕੇ ਹੈਰਾਨ ਹੋ ਜਾਂਦਾ ਹੈ। ਨੰਬਰ ਇੱਕ, ਲੇਖਕ ਦਾ ਥੱਕਿਆ ਹੋਣਾ। ਲੇਖਕ ਇੱਕ ਬੰਗਾਲੀ ਫਿਲਮ ਵਿੱਚ ਕੰਮ ਕਰਨ ਮਗਰੋਂ ਇੱਕ ਦਿਨ ਪਹਿਲਾਂ ਹੀ ਕਲਕੱਤੇ ਤੋਂ ਬੰਬਈ ਪੁੱਜਿਆ ਸੀ। ਉਹ ਕਾਫੀ ਥੱਕਿਆ ਹੋਇਆ ਸੀ। ਚਾਹ ਪੀਂਦਿਆਂ ਜਦੋਂ ਉਹ ਅਖਬਾਰ ਪੜ੍ਹ ਰਿਹਾ ਸੀ ਤਾਂ ਨੌਕਰ ਨੇ ਉਸਨੂੰ ਬਾਹਰ ਇੱਕ ਮੁੰਡੇ ਦੇ ਆਉਣ ਬਾਰੇ ਦੱਸਿਆ, ਜੋ ਕਿ ਉਸਨੂੰ ਇੱਕ ਪੈਸੇ ਮੰਗਣ ਵਾਲਾ ਲੱਗ ਰਿਹਾ ਸੀ। ਲੇਖਕ ਨੇ ਨੌਕਰ ਨੂੰ ਕਿਹਾ ਕਿ ਉਹ ਉਸਨੂੰ ਬਾਹਰ ਤੋਂ ਹੀ ਟਾਲ ਦੇਵੇ। ਟਾਲ ਦੇਵੇ ਮਤਲਬ ਉਹ ਉਹਨੂੰ ਬਾਹਰ ਤੋਂ ਹੀ ਭਜਾ ਦੇਵੇ, ਕਿ ਮਤਲਬ ਜਿਹੜਾ ਲੇਖਕ ਹੈ ਉਹਨੂੰ ਮਿਲਣਾ ਨਹੀਂ ਚਾਹੁੰਦਾ ਤੇ ਕੋਈ ਬਹਾਨਾ ਲਾ ਕੇ ਉਹਨੂੰ ਬਾਹਰ ਤੋਂ ਹੀ ਭਜਾ ਦੇ, ਠੀਕ ਹੈ। ਨੰਬਰ ਦੋ, ਮਿਲਣ ਵਾਲਿਆਂ ਦਾ ਤਾਤਾ ਲੱਗਣਾ। ਤਾਤਾ ਲੱਗਣਾ ਮਤਲਬ ਭੀੜ ਜਮ੍ਹਾਂ ਹੋ ਜਾਣੀ, ਲਾਈਨਾਂ ਲੱਗਣੀਆਂ ਜਾਂ ਕੁਛ ਇਸ ਤਰ੍ਹਾਂ, ਠੀਕ ਹੈ, ਤਾਤਾ ਲੱਗਣਾ। ਅਜੇ ਲੇਖਕ ਤਿਆਰ ਵੀ ਨਹੀਂ ਹੋਇਆ ਸੀ ਕਿ ਉਸ ਨੂੰ ਮਿਲਣ ਵਾਲਿਆਂ ਦਾ ਤਾਂਤਾ ਬੱਝ ਗਿਆ, ਮਤਲਬ ਲਾਈਨਾਂ ਲੱਗ ਗਈਆਂ। ਪਹਿਲਾਂ ਇੱਕ ਪ੍ਰੋਡਿਊਸਰ ਆਇਆ ਜਿਸ ਨੇ ਉਸ ਦਾ ਅੱਧਾ ਘੰਟਾ ਖਰਾਬ ਕਰ ਦਿੱਤਾ ਤੇ ਫਿਰ ਇੱਕ ਗੁਆਂਢੀ ਛੁਰੀ ਮੰਗਣ ਦੇ ਬਹਾਨੇ ਆਇਆ। ਛੁਰੀ ਮਤਲਬ ਕਰਦ, ਨਾਈਫ, ਠੀਕ ਹੈ, ਤੇ ਉਸਨੇ ਵੀ ਲੇਖਕ ਦਾ ਅੱਧਾ ਘੰਟਾ ਖਰਾਬ ਕਰ ਦਿੱਤਾ। ਨੰਬਰ ਤਿੰਨ, ਅਥਰੂ ਭਰੀਆਂ ਅੱਖਾਂ ਵਾਲਾ ਮੁੰਡਾ। ਗਿਆਰਾਂ ਕੁ ਵਜੇ ਨਾਲ ਜਦੋਂ ਲੇਖਕ ਨੂੰ ਕੁਝ ਵਿਹਲ ਮਿਲੀ ਤਾਂ ਉਸਨੇ ਨੌਕਰ ਨੂੰ ਕਿਹਾ ਕਿ ਉਹ ਹੁਣ ਹਰ ਆਉਣ ਵਾਲੇ ਨੂੰ ਬਾਹਰੋਂ ਹੀ ਟਾਲ ਦੇਵੇ। ਅਚਾਨਕ ਜਦੋਂ ਲੇਖਕ ਦੀ ਨਜ਼ਰ ਬਾਰੀ ਵਿੱਚੋਂ ਬਾਹਰ ਪਈ, ਬਾਰੀ ਮਤਲਬ ਖਿੜਕੀ, ਠੀਕ ਹੈ, ਬਾਰੀ ਮਤਲਬ ਖਿੜਕੀ, ਵਿੰਡੋ, ਠੀਕ ਹੈ, ਬਾਹਰ ਪਈ ਤਾਂ ਉਸਨੇ ਦੇਖਿਆ ਕਿ ਛੱਜੇ ਹੇਠਾਂ ਅਥਰੂ ਭਰੀਆਂ ਦੋ ਅੱਖਾਂ ਉਸ ਵੱਲ ਵੇਖ ਰਹੀਆਂ ਹਨ। ਲੇਖਕ ਨੇ ਸੋਚਿਆ ਕਿ ਇਹ ਉਹੀ ਸਵੇਰ ਵਾਲਾ ਮੁੰਡਾ ਹੈ ਜੋ ਢੀਠ ਬਣ ਕੇ ਬੈਠਾ ਹੋਇਆ ਹੈ। ਢੀਠ ਬਣਨਾ ਮਤਲਬ ਜਿਸ ਤੇ ਕਿਸੇ ਗੱਲ ਦਾ ਅਸਰ ਨਾ ਹੋਣਾ, ਠੀਕ ਹੈ, ਢੀਠ ਬਣ ਕੇ ਬੈਠਾ ਹੋਇਆ ਹੈ।
ਉਸ ਨੂੰ ਵੇਖ ਕੇ ਲੇਖਕ ਨੂੰ ਅਜਿਹੇ ਲੋਕ ਯਾਦ ਆਉਂਦੇ ਹਨ ਜੋ ਉਸ ਕੋਲੋਂ ਕਿਸੇ ਨਾ ਕਿਸੇ ਬਹਾਨੇ ਪੈਸੇ ਮੰਗਦੇ ਰਹਿੰਦੇ ਹਨ। ਨੰਬਰ ਚਾਰ, ਪੋਠੋਹਾਰੀ ਬੋਲੀ ਬੋਲਣ ਵਾਲਾ। ਲੇਖਕ ਨੇ ਦਰਵਾਜ਼ਾ ਖੋਲ੍ਹਿਆ। ਸਤਾਰਾਂ ਅਠਾਰਾਂ ਸਾਲ ਦੀ ਉਮਰ ਦਾ ਇੱਕ ਗੋਰਾ ਜਿਹਾ ਮੁੰਡਾ ਸੀ। ਉਸਨੇ ਰਾਵਲਪਿੰਡੀ ਦੀ ਪੋਠੋਹਾਰੀ ਬੋਲੀ ਵਿੱਚ ਲੇਖਕ ਨੂੰ ਕਿਹਾ ਕਿ ਉਹ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਹੈ। ਲੇਖਕ ਨੂੰ ਉਸਦੀ ਬੋਲੀ ਮਿੱਠੀ ਲੱਗੀ, ਪਰ ਉਸਨੇ ਮੁੰਡੇ ਨੂੰ ਬੜੀ ਕਠੋਰਤਾ ਨਾਲ ਕਿਹਾ ਕਿ ਉਹ ਉਸਦੀ ਪੈਸਿਆਂ ਨਾਲ ਮਦਦ ਨਹੀਂ ਕਰ ਸਕਦਾ। ਮੁੰਡੇ ਨੇ ਕਿਹਾ ਕਿ ਉਹ ਪੈਸੇ ਮੰਗਣ ਨਹੀਂ ਆਇਆ, ਉਹ ਕੋਲੀਵਾੜਾ ਕੈਂਪ ਦੇ ਮੰਦਰ ਵਿੱਚ ਭਜਨ ਗਾਉਂਦਾ ਹੈ ਤੇ ਪੰਡਤ ਉਸਨੂੰ ਦੋ ਵੇਲੇ ਦੀ ਰੋਟੀ ਖਵਾ ਦਿੰਦਾ ਹੈ। ਦੋ ਵੇਲੇ ਮਤਲਬ ਦੋ ਟਾਈਮ ਦੀ, ਠੀਕ ਹੈ। ਉਸਨੇ ਰੋਂਦੇ ਹੋਏ ਲੇਖਕ ਨੂੰ ਕਿਹਾ ਕਿ ਉਹ ਉਸਨੂੰ ਕਿਤੇ ਕੰਮ ਤੇ ਲਵਾ ਦੇਵੇ। ਉਸਨੇ ਇਹ ਵੀ ਦੱਸਿਆ ਕਿ ਉਸਦੀ ਜੇਬ ਕੱਟੀ ਗਈ ਹੈ ਤੇ ਉਸਦੇ ਸੱਠ ਰੁਪਏ ਕਿਸੇ ਨੇ ਕੱਢ ਲਏ ਹਨ। ਲੇਖਕ ਨੇ ਮੁੰਡੇ ਨੂੰ ਕਿਹਾ ਕਿ ਉਸ ਕੋਲ ਹਰ ਰੋਜ਼ ਅਜਿਹੇ ਚਾਰ ਪੰਜ ਆਦਮੀ ਆ ਜਾਂਦੇ ਹਨ ਜਿਨ੍ਹਾਂ ਦੀਆਂ ਜੇਬਾਂ ਕੱਟੀਆਂ ਜਾਂਦੀਆਂ ਹਨ। ਪਰ ਮੁੰਡੇ ਦੀ ਪੋਠੋਹਾਰੀ ਬੋਲੀ ਨੇ ਲੇਖਕ ਦਾ ਦਿਲ ਜਿੱਤ ਲਿਆ ਤੇ ਉਸਨੇ ਮੁੰਡੇ ਦੀ ਵੀਹ ਰੁਪਏ ਦੇ ਕੇ ਮਦਦ ਕਰਨੀ ਚਾਹੀ ਤਾਂ ਜੋ ਉਹ ਮੁੜ ਆਪਣਾ ਫਾਊਂਟੇਨ ਪੈਨ ਵੇਚਣ ਦਾ ਕੰਮ ਸ਼ੁਰੂ ਕਰ ਸਕੇ। ਲੇਖਕ ਸੋਚਣ ਲੱਗਾ ਕਿ ਸਿੰਧੀਆਂ ਵਾਂਗ ਪੰਜਾਬੀਆਂ ਦੀ ਵੀ ਅਜਿਹੀਆਂ ਸੰਸਥਾਵਾਂ ਹੋਣੀਆਂ ਚਾਹੀਦੀਆਂ ਹਨ ਜੋ ਅਜਿਹੇ ਮੁਸੀਬਤਾਂ ਵਿੱਚ ਫਸੇ ਤੇ ਮਜਬੂਰ ਲੋਕਾਂ ਦੀ ਮਦਦ ਕਰ ਸਕਣ। ਉਸਨੇ ਸੋਚਿਆ ਕਿ ਇਸ ਵਾਰ ਉਹ ਪੰਜਾਬੀ ਸਾਹਿਤ ਸਭਾ ਵਿੱਚ ਜ਼ਰੂਰ ਇਸ ਗੱਲ ਦਾ ਜ਼ਿਕਰ ਛੇੜਨਗੇ। ਕਿਹੜੀ ਗੱਲ ਦਾ? ਕਿ ਇਹੋ ਜਿਹੇ ਲੋਕਾਂ ਦੇ ਵਾਸਤੇ ਕੋਈ ਸੰਸਥਾਵਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਕਿ ਹੈਲਪਲੈਸ ਲੋਕ, ਬੇਸਹਾਰਾ ਲੋਕ ਉਹਨਾਂ ਦੀ ਹੈਲਪ ਕਰ ਸਕਣ, ਠੀਕ ਹੈ। ਇਸ ਗੱਲ ਦਾ ਜ਼ਿਕਰ ਛੇੜੇਗਾ। ਲੇਖਕ ਨੰਬਰ ਪੰਜ, ਲੇਖਕ ਦਾ ਸੰਕੋਚਵੀ ਸਹਾਇਤਾ ਕਰਨ ਦਾ ਫੈਸਲਾ। ਸੰਕੋਚਵੀ ਦਾ ਮਤਲਬ ਹੈ ਡਾਊਟਫੁਲ ਹੋਣਾ, ਠੀਕ ਹੈ। ਜਦੋਂ ਉਹ ਮੁੰਡੇ ਨੂੰ ਪੈਸੇ ਦੇਣ ਲਈ ਅਲਮਾਰੀ ਵੱਲ ਜਾਂਦਾ ਹੈ ਤਾਂ ਉਹ ਮਨ ਵਿੱਚ ਸੋਚਦਾ ਹੈ ਕਿ ਉਹ ਮੁੰਡੇ ਨੂੰ ਕੇਵਲ ਦੋ ਰੁਪਏ ਹੀ ਦੇਵੇਗਾ, ਕਿਉਂਕਿ ਦੇਸ਼ ਦੀ ਗਰੀਬੀ ਦੂਰ ਕਰਨਾ ਸਰਕਾਰ ਦਾ ਕੰਮ ਹੈ। ਲੇਖਕ ਨੇ ਸੋਚਿਆ ਕਿ ਜੇਕਰ ਉਸਨੇ ਕੋਈ ਸਾਹਿਤਿਕ ਕੰਮ ਕਰਨਾ ਹੈ ਤਾਂ ਉਸਨੂੰ ਥੋੜ੍ਹਾ ਜਿਹਾ ਕਮੀਨਾਪਣ ਅਪਣਾਉਣਾ ਪਵੇਗਾ। ਕਮੀਨੇਪਣ ਤੋਂ ਭਾਵ ਕਿ ਲੇਖਕ ਨੂੰ ਕਠੋਰਤਾ ਨਾਲ ਉਸ ਮੁੰਡੇ ਨੂੰ ਜਵਾਬ ਦੇਣਾ ਪਏਗਾ ਕਿ ਉਹ ਉਸਦੀ ਪੈਸਿਆਂ ਨਾਲ ਮਦਦ ਨਹੀਂ ਕਰ ਸਕਦਾ।
ਉਸਨੇ ਪਿਛਲੇ ਮਹੀਨੇ ਇੱਕ ਹੈਦਰਾਬਾਦੀ ਮੁੰਡੇ ਦੇ ਇਲਾਜ ਲਈ ਦੋ ਸੌ ਰੁਪਏ ਖਰਚ ਕੀਤੇ ਸਨ। ਉਸਨੇ ਸੋਚਿਆ ਕਿ ਉਸਨੂੰ ਇੱਕ ਮਸ਼ਹੂਰ ਕਲਾਕਾਰ ਹੁੰਦਿਆਂ ਆਪਣੇ ਆਪ ਨੂੰ ਨਿਯਮਾਂ ਵਿੱਚ ਢਾਲਣਾ ਚਾਹੀਦਾ ਹੈ। ਉਸਨੂੰ ਪੈਸੇ ਤੇ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਉਸਨੇ ਮਹਿਸੂਸ ਕੀਤਾ ਕਿ ਆਦਮੀ ਜਿੰਨਾ ਵੱਡਾ ਹੁੰਦਾ ਹੈ, ਉਹ ਓਨਾ ਹੀ ਕਮੀਨਾ ਹੋ ਜਾਂਦਾ ਹੈ ਤੇ ਛੋਟੇ ਲੋਕਾਂ ਦੀਆਂ ਮੰਗਾਂ ਤੋਂ ਬਚਣ ਲਈ ਆਪਣੇ ਆਲੇ ਦੁਆਲੇ ਸਵੈ ਸੰਯਮ ਦੀ ਦੀਵਾਰ ਖੜ੍ਹੀ ਕਰਦੇ ਹਨ। ਸਵੈ ਸੰਯਮ ਮਤਲਬ ਆਪਣੇ ਆਪ 'ਤੇ ਕੰਟਰੋਲ ਕਰਦੇ ਹਨ। ਕਹਿਣ ਦਾ ਭਾਵ ਹੈ ਕਿ ਉਹ ਕਾਫੀ ਜ਼ਿਆਦਾ ਮਸ਼ਹੂਰ ਐਕਟਰ ਹੈਗਾ, ਠੀਕ ਹੈ, ਅਤੇ ਉਹ ਸੋਚਦਾ ਹੈ ਕਿ ਆਦਮੀ ਜਿੰਨਾ ਵੱਡਾ ਹੋਵੇ ਉਨਾ ਕੰਜੂਸ ਹੋ ਜਾਂਦਾ, ਠੀਕ ਹੈ ਜੀ। ਅੱਗੇ ਹੈਗਾ ਮੁੰਡੇ ਦਾ ਪਿਛੋਕੜ। ਲੇਖਕ ਨੇ ਉਸ ਨੂੰ ਚਾਰ ਰੁਪਏ ਦਿੰਦਿਆਂ ਕਿਹਾ ਕਿ ਉਹ ਉਸ ਤੋਂ ਨੌਕਰੀ ਦੀ ਉਮੀਦ ਨਾ ਰੱਖੇ। ਮੁੰਡੇ ਨੇ ਕਿਹਾ ਕਿ ਉਸ ਨੂੰ ਉਹਨਾਂ ਤੋਂ ਕੁਝ ਮੰਗਦਿਆਂ ਬੜੀ ਸ਼ਰਮ ਆਉਂਦੀ ਹੈ। ਬੇਟਾ, ਇੱਥੇ ਬੜੀ ਆਣਾ। ਲੇਖਕ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਰਾਵਲਪਿੰਡੀ ਦੇ ਪੁਰਾਣੇ ਕਿਲ੍ਹੇ ਵਿੱਚ ਉਹਨਾਂ ਦਾ ਮਕਾਨ ਹੁੰਦਾ ਸੀ। ਉਸ ਦੇ ਪਿਤਾ ਜੀ ਮੋਟਰਾਂ ਦਾ ਕੰਮ ਕਰਦੇ ਸਨ, ਜੋ ਅੱਜ ਕੱਲ੍ਹ ਦੇਹਰਾਦੂਨ ਰਹਿੰਦੇ ਹਨ। ਇੱਥੇ ਹਨ ਵੀ ਆਣਾ। ਉਸਨੇ ਇਹ ਵੀ ਦੱਸਿਆ ਕਿ ਉਸਦੇ ਚਾਚਾ ਜੋਗੀਨਾਥ ਰਾਵਲਪਿੰਡੀ ਵਿੱਚ ਕਾਂਗਰਸ ਦੇ ਵੱਡੇ ਵਰਕਰ ਹਨ। ਲੇਖਕ ਦੇ ਨਿਸ਼ਕਾਮ ਮਿੱਤਰ ਦਾ ਭਤੀਜਾ। ਲੇਖਕ ਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਉਹ ਮੁੰਡਾ ਉਸਦੇ ਪਰਮ ਮਿੱਤਰ ਦਾ ਭਤੀਜਾ ਸੀ। ਲੇਖਕ ਦੇ ਪੁੱਛਣ 'ਤੇ ਮੁੰਡੇ ਨੇ ਦੱਸਿਆ ਕਿ ਜੋਗੀਨਾਥ, ਜੋਗੀਨਾਥ ਕੌਣ ਸੀ? ਉਸ ਮੁੰਡੇ ਦਾ ਚਾਚਾ, ਠੀਕ ਹੈ। ਜੋਗੀਨਾਥ ਹੋਰੀ ਦਿੱਲੀ ਰਹਿੰਦੇ ਹਨ, ਪਰ ਉਹ ਬੜੇ ਨਿਰਸਵਾਰਥੀ ਹਨ। ਉਹਨਾਂ ਦਾ ਮਹਿਰੌਲੀ ਵਿੱਚ ਇੱਕ ਛੋਟਾ ਜਿਹਾ ਦੋ ਮੰਜ਼ਲੀ ਮਕਾਨ ਹੈ। ਉੱਪਰਲੀ ਮੰਜ਼ਲ ਵਿੱਚ ਉਹ ਆਪ ਰਹਿੰਦੇ ਹਨ ਤੇ ਹੇਠਲੀ ਮੰਜ਼ਲ ਵਿੱਚ ਦਵਾਖਾਨਾ ਖੋਲ੍ਹਿਆ ਹੋਇਆ ਹੈ। ਦਵਾਖਾਨਾ ਰੱਖਿਆ ਹੋਇਆ ਹੈ, ਇੱਥੇ ਖੋਲ੍ਹਿਆ ਹੋਇਆ ਹੈ। ਦਵਾਖਾਨਾ ਮਤਲਬ ਕੋਈ ਡਾਕਟਰ ਦੀ ਦੁਕਾਨ, ਵੈਦ ਹਕੀਮਾਂ ਦੀ ਦੁਕਾਨ, ਠੀਕ ਹੈ। ਉਹ ਕਿਸੇ ਤੋਂ ਪੈਸੇ ਨਹੀਂ ਮੰਗਦੇ। ਉਹਨਾਂ ਇੱਕ ਸੰਦੂਖੜੀ ਰੱਖੀ ਹੋਈ ਹੈ, ਮਤਲਬ ਸੰਦੂਖੜੀ ਮਤਲਬ ਇੱਕ ਲੋਹੇ ਦਾ ਬਾਕਸ ਜਿਹਨੂੰ ਲੋਕ ਵਗੈਰਾ ਲੱਗਾ ਹੁੰਦਾ, ਠੀਕ ਹੈ, ਛੋਟਾ ਜਿਹਾ ਜਿਹਨੂੰ ਤਾਲਾ ਲਗਾਉਂਦੇ ਨੇ, ਜਿਸ ਵਿੱਚ ਲੋਕ ਆਪਣੀ ਇੱਛਾ ਅਨੁਸਾਰ ਕੁਝ ਪੈਸੇ ਪਾ ਦਿੰਦੇ ਹਨ। ਇੱਕ ਵਾਰੀ ਉਹਨਾਂ ਨੇ ਅਨਿਆਏ ਦੀ ਸ਼ਿਕਾਰ ਇਸਤਰੀ ਦੀ ਪੰਡਤ ਜਵਾਹਰ ਲਾਲ ਨਹਿਰੂ ਨਾਲ ਮਿਲ ਕੇ ਸਹਾਇਤਾ ਕੀਤੀ ਤੇ ਉਸ ਨੂੰ ਪਲਾਟ ਅਲਾਟ ਕਰਵਾਇਆ, ਪਰ ਆਪ ਉਹਨਾਂ ਘਰ ਦਾ ਕਲੇਮ ਵੀ ਦਾਖਲ ਨਹੀਂ ਕਰਵਾਇਆ। ਨੰਬਰ ਅੱਠ, ਲੇਖਕ ਦਾ ਅਜੇ ਵੀ ਜਜ਼ਬਾਤੀ ਨਾ ਹੋਣ ਦਾ ਫੈਸਲਾ।
ਲੇਖਕ ਨੇ ਸੋਚਿਆ ਕਿ ਉਹ ਜਜ਼ਬਾਤੀ ਨਹੀਂ ਹੋਵੇਗਾ ਅਤੇ ਉਸ ਵਿੱਚ ਜਿੰਨੀ ਹਿੰਮਤ ਹੋਵੇਗੀ, ਉਹ ਉਨਾ ਹੀ ਮੁੰਡੇ ਦੀ ਮਦਦ ਕਰੇਗਾ। ਉਹ ਸਮਝਦਾ ਹੈ ਕਿ ਦੇਸ਼ ਭਰ ਦੇ ਬੰਦਿਆਂ ਦੀਆਂ ਸਮੱਸਿਆਵਾਂ ਦਾ ਹੱਲ ਤਾਂ ਪੰਡਤ ਜਵਾਹਰ ਲਾਲ ਨਹਿਰੂ ਵੀ ਨਹੀਂ ਕਰ ਸਕੇ। ਇਸ ਸਮੱਸਿਆ ਦਾ ਹੱਲ ਕਰਨ ਲਈ ਰਾਜ ਪ੍ਰਬੰਧ ਦੇ ਢਾਂਚੇ ਨੂੰ ਬਦਲਣ ਦੀ ਲੋੜ ਹੈ। ਨੰਬਰ ਨੌ, ਮੁੰਡੇ ਦੀ ਵਿਥਿਆ। ਵਿਥਿਆ ਮਤਲਬ ਕਹਾਣੀ ਜਾਂ ਹੱਡ ਬੀਤੀ। ਮੁੰਡੇ ਨੇ ਦੱਸਿਆ ਕਿ ਉਸ ਦੇ ਇੱਕ ਚਾਚਾ ਦਾ ਐਬਟਾਬਾਦ ਵਿੱਚ ਕਤਲ ਹੋ ਗਿਆ ਸੀ ਤੇ ਉਸ ਦਾ ਟੱਬਰ ਵੀ ਉਹਨਾਂ ਨਾਲ ਦੇਹਰਾਦੂਨ ਵਿੱਚ ਰਹਿੰਦਾ ਹੈ। ਉਸ ਦੇ ਪਿਤਾ ਜੀ ਟੈਕਸੀ ਚਲਾਉਣ ਦਾ ਕੰਮ ਕਰਦੇ ਹਨ। ਉਸ ਨੇ ਵੀ ਛੇ ਮਹੀਨੇ, ਉਸਨੇ ਕਿਸਨੇ? ਮੁੰਡੇ ਨੇ। ਉਸਨੇ ਵੀ ਛੇ ਮਹੀਨੇ ਮੋਟਰਸਾਈਕਲਾਂ ਦੀ ਦੁਕਾਨ ਤੇ ਕੰਮ ਕੀਤਾ ਸੀ, ਪਰ ਉਸ ਦੇ ਮਾਲਕ ਨੇ ਉਸ ਨੂੰ ਕੌਡੀ ਵੀ ਨਾ ਦਿੱਤੀ। ਕੌਡੀ ਮਤਲਬ ਕੋਈ ਛੋਟਾ ਪੈਸਾ ਵੀ ਨਾ ਦਿੱਤਾ, ਥੋੜ੍ਹੇ ਪੈਸੇ ਵੀ ਨਹੀਂ ਦਿੱਤੇ, ਠੀਕ ਹੈ। ਜਿਹੜੇ ਪਿਛਲੇ ਸਮੇਂ ਵਿੱਚ ਕੌਡੀ ਪੰਜ ਪੈਸੇ, ਦਸ ਪੈਸੇ ਚੱਲਦੇ ਸੀ ਨਾ, ਉਹ ਉਹਨੂੰ ਕਹਿੰਦੇ ਨੇ ਕੌਡੀ, ਠੀਕ ਹੈ। ਉਸ ਟਾਈਪ ਦੇ ਉਹਨੂੰ ਕਹਿੰਦੇ ਨੇ ਕੌਡੀ, ਮਤਲਬ ਛੋਟਾ ਪੈਸਾ ਵੀ ਨਹੀਂ ਦਿੱਤਾ, ਠੀਕ ਹੈ। ਉਸਨੇ ਦਸਵੀਂ ਦਾ ਇਮਤਿਹਾਨ ਦਿੱਤਾ, ਪਰ ਉਹ ਫੇਲ ਹੋ ਗਿਆ। ਇਸ ਪਿੱਛੋਂ ਉਹ ਘਰੋਂ ਨਿਕਲ ਆਇਆ, ਕਿਉਂਕਿ ਉਹ ਆਪਣੇ ਪਿਤਾ ਉੱਤੇ ਬੋਝ ਨਹੀਂ ਬਣਨਾ ਚਾਹੁੰਦਾ ਸੀ। ਨੰਬਰ ਦਸ, ਬੰਬਈ ਵਿੱਚ ਆਉਣਾ। ਬੰਬਈ ਵਿੱਚ ਆ ਕੇ ਉਸਨੇ ਪਿਪਰਮਿੰਟਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ, ਪਰ ਪੁਲਿਸ ਵਾਲੇ ਉਸ ਨੂੰ ਹਰ ਚੌਥੇ ਪੰਜਵੇਂ ਦਿਨ ਫੜ ਕੇ ਲੈ ਜਾਂਦੇ ਸਨ। ਉਹ ਕਹਿੰਦਾ ਹੈ ਕਿ ਪੁਲਿਸ ਵਾਲੇ ਬਹੁਤ ਭੈੜੇ ਹੁੰਦੇ ਹਨ, ਜੋ ਰਿਸ਼ਵਤ ਵੀ ਲੈਂਦੇ ਹਨ ਤੇ ਖਹਿੜਾ ਵੀ ਨਹੀਂ ਛੱਡਦੇ। ਉਸਨੇ ਦੱਸਿਆ ਕਿ ਇੱਕ ਵਾਰ ਉਸ ਕੋਲ ਜੁਰਮਾਨਾ ਦੇਣ ਲਈ ਪੰਜ ਰੁਪਏ ਨਹੀਂ ਸਨ, ਜਿਸ ਕਾਰਨ ਉਸ ਨੂੰ ਸੱਤ ਦਿਨ ਜੇਲ੍ਹ ਕੱਟਣੀ ਪਈ। ਨੰਬਰ ਗਿਆਰਾਂ, ਪੈਸੇ ਮੰਗਣ ਦੀ ਥਾਂ ਮਿਹਨਤ ਕਰਨ ਦਾ ਚਾਹਵਾਨ। ਉਸਨੇ ਦੱਸਿਆ ਕਿ ਉਸਨੇ ਆਪਣਾ ਨਾਂ ਐਮਪਲੋਇਮੈਂਟ ਐਕਸਚੇਂਜ ਵਿੱਚ ਵੀ ਲਿਖਵਾਇਆ ਹੋਇਆ ਹੈ। ਉਸ ਦਾ ਫਾਊਂਟੇਨ ਪੈਨਾਂ ਦਾ ਕੰਮ ਕਾਫੀ ਚੱਲ ਰਿਹਾ ਸੀ, ਪਰ ਉਸਦੀ ਜੇਬ ਕੱਟੀ ਗਈ। ਜਦੋਂ ਲੇਖਕ ਨੇ ਉਸਨੂੰ ਚਾਰ ਰੁਪਏ ਦਿੱਤੇ ਤਾਂ ਉਸਨੇ ਕਿਹਾ ਕਿ ਉਹ ਤਿੰਨ ਰੁਪਏ ਵਾਪਸ ਲੈ ਲਵੇ, ਉਸ ਲਈ ਇੱਕ ਰੁਪਿਆ ਹੀ ਕਾਫੀ ਹੈ। ਉਸਨੇ ਲੇਖਕ ਨੂੰ ਸਹੁੰ ਖਾ ਕੇ ਕਿਹਾ ਕਿ ਉਹ ਉਸ ਤੋਂ ਪੈਸੇ ਮੰਗਣ ਨਹੀਂ, ਸਗੋਂ ਉਹ ਉਸ ਨੂੰ ਕਿਧਰੇ ਕੰਮ ਲੱਭ ਦੇਵੇ। ਨੰਬਰ ਬਾਰਾਂ, ਲੇਖਕ ਦਾ ਨੌਕਰੀ ਲਈ ਵਿਸ਼ਵਾਸ ਦਿਵਾਉਣਾ। ਲੇਖਕ ਨੇ ਉਸ ਨੂੰ ਪੰਜਾਹ ਰੁਪਏ ਦਿੰਦਿਆਂ ਕਿਹਾ ਕਿ ਉਹ ਆਪਣਾ ਫਾਊਂਟੇਨ ਪੈਨਾਂ ਦਾ ਕੰਮ ਦੁਬਾਰਾ ਸ਼ੁਰੂ ਕਰ ਲਵੇ।
ਮੁੰਡੇ ਨੇ ਇਹ ਕੰਮ ਦੁਬਾਰਾ ਸ਼ੁਰੂ ਕਰਨ ਤੋਂ ਨਾਂਹ ਕਰਦਿਆਂ ਕਿਹਾ ਕਿ ਉਹ ਪੁਲਿਸ ਤੋਂ ਬਹੁਤ ਤੰਗ ਹੈ ਤੇ ਇਹ ਕੰਮ ਉਹ ਦੁਬਾਰਾ ਨਹੀਂ ਕਰੇਗਾ। ਨਾਲ ਹੀ ਬਾਰਿਸ਼ ਦੇ ਮੌਸਮ ਵਿੱਚ ਸੜਕਾਂ ਉੱਤੇ ਤੁਰ ਫਿਰ ਕੇ ਚੀਜ਼ਾਂ ਵੇਚਣੀਆਂ ਔਖਾ ਕੰਮ ਹੈ। ਉਹ ਕਿਸੇ ਨਾ ਕਿਸੇ ਤਰ੍ਹਾਂ ਉਸ ਨੂੰ ਛੋਟੀ-ਮੋਟੀ ਨੌਕਰੀ ਲਵਾ ਦੇਵੇ। ਕਹਿਣ ਦਾ ਭਾਵ ਹੈ ਕਿ ਲੜਕਾ ਮਿਹਨਤੀ ਸੀ, ਉਹ ਬਿਲਕੁਲ ਵੀ ਉਹਦੇ ਕੋਲ ਭੀਖ ਮੰਗਣ ਨਹੀਂ ਗਿਆ, ਪੈਸੇ ਮੰਗਣ ਨਹੀਂ ਗਿਆ। ਉਹ ਚਾਹੁੰਦਾ ਸੀ ਕਿ ਉਹਨੂੰ ਕੋਈ ਛੋਟੀ-ਮੋਟੀ ਜੋਬ ਵਗੈਰਾ ਮਿਲ ਜਾਏ। ਲੇਖਕ ਨੇ ਉਸ ਨੂੰ ਕਿਹਾ ਕਿ ਉਹ ਕੱਲ੍ਹ ਸਵੇਰੇ ਨੌ ਵਜੇ ਆ ਜਾਵੇ ਤੇ ਉਹ ਉਸ ਨੂੰ ਕਿਧਰੇ ਨੌਕਰੀ ਦਿਵਾਉਣ ਦੀ ਕੋਸ਼ਿਸ਼ ਕਰੇਗਾ। ਇਹ ਸੁਣ ਕੇ ਮੁੰਡਾ ਬਹੁਤ ਖੁਸ਼ ਹੋਇਆ। ਨੰਬਰ ਤੇਰਾਂ, ਮੁੰਡੇ ਦੀ ਖੁਦਦਾਰੀ ਦਾ ਲੇਖਕ ਉੱਤੇ ਪ੍ਰਭਾਵ। ਕਿਉਂਕਿ ਲੇਖਕ ਸੋਚਦਾ ਸੀ ਕਿ ਇਹ ਹੋਰ ਲੋਕਾਂ ਦੀ ਤਰ੍ਹਾਂ ਮੇਰੇ ਕੋਲ ਪੈਸੇ ਮੰਗਣ ਆਇਆ। ਜਦੋਂ ਉਹਨੇ ਵੇਖਿਆ ਕਿ ਲੜਕਾ ਬਹੁਤ ਅੱਛਾ ਹੈ, ਠੀਕ ਹੈ, ਉਹਦੇ ਮਿੱਤਰ ਜਿਹੜਾ ਜੋਗੀਨਾਥ ਹੈ, ਉਹ ਇੱਕ ਬਹੁਤ ਹੀ ਨਿਰਸਵਾਰਥ ਭਾਵਨਾ ਨਾਲ ਲੋਕਾਂ ਦੀ ਸੇਵਾ ਕਰਦਾ ਸੀ ਤੇ ਉਹਦੇ ਇਸ ਗੱਲ ਦਾ ਉੱਤੇ ਬਹੁਤ ਪ੍ਰਭਾਵ ਪਿਆ। ਇਸ ਵਿੱਚ ਮੁੰਡਾ ਤਿੰਨ ਰੁਪਏ ਲੇਖਕ ਦੇ ਪੈਰਾਂ ਵਿੱਚ ਸੁੱਟ ਕੇ ਤੇ ਇੱਕ ਰੁਪਇਆ ਨਾਲ ਲੈ ਕੇ ਜਲਦੀ ਨਾਲ ਬਾਹਰ ਨੱਠ ਗਿਆ। ਲੇਖਕ ਦਰਵਾਜ਼ੇ ਕੋਲ ਆ ਕੇ ਉਸ ਖੁੱਦਾਰ, ਕਿਸਮਤ ਦੇ ਮਾਰੇ ਹੋਏ ਆਪਣੇ ਪਰਮ ਮਿੱਤਰ ਜੋਗੀ ਨਾਥ ਦੇ ਭਤੀਜੇ ਤੇ ਰਾਵਲਪਿੰਡੀ ਦੇ ਮੁੰਡੇ ਨੂੰ ਜਾਂਦਿਆਂ ਵੇਖਣ ਲੱਗ ਪਿਆ। ਉਸ ਨੂੰ ਵੇਖਦੇ ਹੋਏ ਲੇਖਕ ਸੋਚ ਰਿਹਾ ਸੀ ਕਿ ਜਿਸ ਜੋਗੀਨਾਥ ਨੇ ਦੇਸ਼ ਦੀ ਨਿਰਸਵਾਰਥ ਸੇਵਾ ਕੀਤੀ ਸੀ, ਅੱਜ ਉਸ ਦਾ ਭਤੀਜਾ ਪੁਲਿਸ ਨੂੰ ਰਿਸ਼ਵਤ ਨਾ ਦੇ ਸਕਣ ਦੇ ਜ਼ੁਲਮ ਵਿੱਚ ਕਾਂਗਰਸ ਰਾਜ ਦੀਆਂ ਜੇਲ੍ਹਾਂ ਕੱਟਦਾ ਹੈ। ਲੇਖਕ ਸੋਚਦਾ ਹੈ ਕਿ ਇਹ ਫਰਿਆਦ ਲੈ ਕੇ ਉਹ ਕਿਸ ਕੋਲ ਜਾਵੇ। ਇਹ ਸੋਚਦਿਆਂ ਸੋਚਦਿਆਂ ਲੇਖਕ ਦੀਆਂ ਅੱਖਾਂ ਵਿੱਚੋਂ ਅੱਥਰੂ ਉਸੇ ਤਰ੍ਹਾਂ ਕਿਰਨ ਲੱਗ ਪਏ ਜਿਵੇਂ ਉਸ ਗਰੀਬ ਮੁੰਡੇ ਦੀਆਂ ਅੱਖਾਂ ਵਿੱਚੋਂ ਨਿਕਲ ਰਹੇ ਸਨ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡਾ ਸਾਰ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਇਹਦਾ ਵਿਸ਼ਾ ਵਸਤੂ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.